ਸ੍ਰੀ ਕਾਲ ਜੀ ਸਲਾਮ ਅਦਾਬ ਨਮਸਕਾਰ ਮੈਂ ਫਿਰੋਜ਼ ਖਾਨ ਅੱਜ ਬੜਾ ਦੁਖਦ ਦੇਨ ਸੀਗਾ ਬੜਾ ਮੁਸ਼ਕਲ ਦੇਨ ਸੀਗਾ ਕਿ ਸਾਡੇ ਛੋਟੇ ਭਰਾ ਇਮਰਾਨ ਖਾਨ ਮਨੀ ਖਾਨ ਸਾਹਿਬ ਜਿਹਨੂੰ ਅਸੀਂ ਸਾਥ ਦਿਆ ਉਹਦੇ ਮਦਰ ਫਾਦਰ ਦੋਨੋਂ ਹੀ 10 15 ਦਿਨਾਂ ਦੇ ਵਿੱਚ ਇਸ ਦੁਨੀਆ ਤੋਂ ਸਦੀਵੀਂ ਵਿਛੋੜਾ ਦੇ ਗਏ ਨੇ ਬੜਾ ਦੁੱਖ ਵਾਲਾ ਸਮਾਂ ਅਸੀਂ ਸਾਰੇ ਜਾਨੇ ਕਲਾਕਾਰ ਭਰਾ ਵੀ ਸਾਰੇ ਉਹਦੇ ਰਿਸ਼ਤੇਦਾਰ ਭੈਣ ਭਰਾ ਵੀ ਸਭ ਉਹਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਵਾਸਤੇ ਅੱਜ ਉਹਦੇ ਪਿੰਡ ਆਏ ਸੀ ਅਰਦਾਸ ਕਰਿਓ ਬੇਨਤੀ ਕਰਿਓ ਕਿ ਪਰਮਾਤਮਾ ਨੇ ਮੇਂ ਜੰਨਤ عطا ਕਰਮਾਏ ਤੇ ਮਾਲਕ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਦੇਖੋ ਇਹ ਸਮਾਂ ਜਿਹੜਾ ਸੀਗਾ ਇਸ ਵੇਲੇ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀ ਪਰ ਰੱਬ ਦੀ ਮਰਜ਼ੀ ਦੇ ਅੱਗੇ ਕਿਸੇ ਦਾ ਜੋਰ ਨਹੀਂ ਚੱਲਦਾ ਬੱਚੇ ਹਲੇ ਛੋਟੇ ਆ ইমরান ਵੀ ਸਨੀ ਵੀ ਤੇ ਮੈਂ ਕਹਾਂਗਾ ਕਿ ਰੱਬ ਸਬਰ ਦੇਵੇ ਸਾਰੇ ਪਰਿਵਾਰ ਨੂੰ ਆਣਾ ਮੰਗਾਂ ਦਾ ਬਲ ਬਸ ਸੋ